ਉਹਦੀ ਵੀ এডੂਕੇਸ਼ਨ ਦਾ ਸਾਰਾ ਜਿੰਮਾ ਮੈਂ ਲਿਆ ਹੋਇਆ ਉਹਨਦੀ ਪੈਨਸ਼ਨ ਲੱਗੀ ਹੋਈ ਹੈ ਉਹਦੀ ਐਫਟੀਆਰ ਜੋ ਸਾਡਾ ਸਰਵੇ ਦੇ ਪਰਦਾ ਜੋ ਅਸੂਲ ਆ ਸੀ ਉਹ ਪੂਰਾ ਕਰ ਰਹੇ ਆ ਉਹ ਵੀ ਲਈ ਸੀ ਇਹ ਵੀ ਨਹੀਂ ਹੈ ਬਾਕੀ ਸਾਡੀਆਂ ਬਾਕੀ ਸਕੀਮਾਂ ਚੱਲ ਰਹੀਆਂ ਨੇ ਅਸੀਂ ਸਾਰੇ ਬੱਚੇ ਦਾ ਗੋਦੀ ਲੈ ਸਕਦੇ ਨਾ ਲੇਕਿਨ ਇੱਕ ਤਸੰਦਾ ਗੋਦੀ ਲੈ ਹੋਇਆ ਕਿਉਂਕਿ ਜਦ ਅਸੀਂ ਉਹਨਾਂ ਨੇ ਪੈਨਸ਼ਨ ਲਗਾ ਦਿੰਦੇ ਆ ਚਾਹੇ ਬੜਾਪਾ ਪੈਨਸ਼ਨ ਆ ਚਾਹੇ ਉਹ ਵਿਡੋ ਪੈਨਸ਼ਨ ਆ ਤੇ ਫਿਰ ਉਹਨਾਂ ਦੇ ਬੱਚਿਆਂ ਦੀ ਫੀਸਿਸ ਹੁੰਦੀਆਂ ਸਾਰੀਆਂ ਉਹ ਅਸੀਂ ਸਾਰਾ ਦੇ ਰਹੇ ਆ ਆਪਾਂ ਉਹਨਾਂ ਨੂੰ ਇਸ ਤਰ੍ਹਾਂ ਕਿ ਨਾਲ ਬੱਚੇ ਗੋਦੀ ਹੋ ਗਏ ਕਿਸਨ ਦੇ ਹੁਣ ਉਹਨਾਂ ਨੂੰ ਕਿੰਨੀ ਪੈਸਾ ਪੈਨਸ਼ਨ ਸਾਡੀ ਤਕਰੀਬਨ 9.5 9.5 10000 ਦੇ ਲੱਗ ਜਾ ਕੇ ਪੈਨਸ਼ਨ ਅਸੀਂ ਲਈ ਹੋਈ ਹੈ ਸਾਰਿਆਂ ਨੂੰ ਬਿਲਾ ਕੇ ਮੈਡੀਕਲ ਪੈਨਸ਼ਨ ਹੈ ਵਿਡੋ ਪੈਨਸ਼ਨ ਹੈ ਬੜਾਪਾ ਪੈਨਸ਼ਨ ਹੈ ਕਿ ਕੁਝ ਸਾਡੇ ਜਿਹੜੇ ਬੱਚੇ ਅਸੀਂ ਅਡਾਪਟ ਕਰਦੇ ਹਾਂ ਜਿਨ੍ਹਾਂ ਦੀ ਫੀਸਿਸ ਦਿੰਨੇ ਆ ਤੇ ਉਹ ਸਾਡੇ 9500 ਬੱਚਾ ਹੋ ਜਾਂਦਾ ਜਿਨ੍ਹਾਂ ਨੂੰ ਅਸੀਂ ਫੀਸਾਂ ਸਾਰੀਆਂ ਸਾਰੀਆਂ ਅਸੀਂ ਦੇ ਰਹੇ ਹਾਂ ਹਾਇਰ ਸਟੱਡੀ ਦੀਆਂ ਸਦਰ ਨੀਅਰ ਬੋਰਡ ਅਸੀਂ 14 ਸਾਲ ਨੂੰ ਟੱਚ ਕਰ ਚੁੱਕੇ ਹਾਂ 1400 ਘਰ ਬਣ ਚੁੱਕੇ ਸਾਡੇ ਜਿਹੜੇ ਅਸਲੀ ਇਹ ਬਾਕੀ ਅਜੇ ਜਾਰੀ ਹੈ ਸਾਰਾ ਟਿਚਰ ਹੈਗਾ ਸਾਰਾ ਸਾਡੇ ਕੋਲ ਲਿਸਟਾਂ ਕੋਈ 23000 2600 ਦੀ ਲਿਸਟ ਆਈ ਹੋਈ ਹੈ ਕਾਰ ਬਣਾਉਣ ਦੀ ਉਹ ਸਾਡੀ ਟੀਮਾਂ ਜਾ ਕੇ ਦੇਖ ਰਹੀਆਂ ਸਰਵੇ ਕਰ ਰਹੀਆਂ ਨੇ ਉਸ ਨਵੇਂ ਬੰਡੇ ਨੇ ਕੁਝ ਉਹਦੇ ਰਿਪੇਅਰ ਹੋ ਰਹੀ ਹੈ ਕੁਛਦੀ ਮੇਨਟੇਨੈਂਸ ਥੋੜੀ ਹਲੀ ਹੈਗੀ ਉਹ ਵੀ ਤਕਰੀਬਨ ਕਰੀ ਜਾ ਰਹੀ ਹੈ ਮੈਕਸਿਮ ਜਿਹੜਾ ਪੰਜ ਛੇ ਡਿਸਟ੍ਰਿਕਟ ਨੇ ਜਿਹਨਾਂ ਤੇ ਪਾਣੀ ਕਰਕੇ ਨੁਕਸਾਨ ਹੋਇਆ ਸੀਗਾ ਸੋ ਉਹਨਾਂ ਸਾਰਿਆਂ ਦੇ ਅਸੀਂ ਤਕਰੀਬਨ ਮਤਾਂ ਜਿੰਨੀ ਐਪਲੀਕੇਸ਼ਨ ਆਈਆਂ ਸਾਰੀਆਂ ਬਣਾਣੀ ਸ਼ੁਰੂ ਕਰ ਦਿੱਤੇ ਨੇ ਕੁਝ ਅਸੀਂ ਸਿੰਗਲੀਗਰਾਂ ਦੇ ਘਰ ਜਿਹੜੇ ਉਹ ਬਣਾਨੇ ਸ਼ੁਰੂ ਕੀਤੇ ਨੇ ਜਿਸ ਤਰ੍ਹਾਂ ਮੁਹੱਲੀ ਵਿੱਚ 70 ਘਰ ਜਿਹੜੇ ਬਣਦੇ ਨੇ ਉਹ ਸਿੰਗਲੀਗਰਾਂ ਦੇ ਆ ਕਿਉਂਕਿ ਸਿੰਗਲੀਗਰਾਂ ਦੇਖੋ ਬੜੀ ਦੇਣ ਹੈ ਸਾਡੇ ਸਿੱਖ ਕੌਮ ਨੂੰ ਕਿ ਗੁਰੂ ਸਾਹਿਬ ਦੇ ਟਾਈਮ ਤੇ ਉਹਨਾਂ ਨੇ ਬਹੁਤ ਮ ਸੇਵਾ ਕੀਤੀ ਹੈ ਸ ਆਪਣੇ ਬਾਣੇ ਚ ਰਹਿੰਦੇ ਨੇ ਉਹ ਸੋ ਉਹਨਾਂ ਨੂੰ ਲੋੜ ਸੀ ਜਿੱਥੇ ਰਹਿ ਰਹੇ ਸੀ ਉਹ ਬਿਲਕੁਲ ਨਰਕ ਕਹਿ ਸਕਦਾ ਮੈਂ ਕਿ ਉੱਥੇ ਪਾਣੀ ਵਗ ਰਿਹਾ ਉੱਥੇ ਮੱਛਰ ਹੈ ਉੱਥੇ ਖਾਣਾ ਬਣਾ ਰਹੇ ਨੇ ਉੱਥੇ ਲੈਟਰਨਿਕ ਬਾਥਰੂਮ ਹਨ ਉਹ ਉੱਥੇ ਸੌਂਦੇ ਨੇ ਉਹ ਸੋ ਉਹ ਅਸੀਂ ਟੀਚਰ ਜੁਣੇ ਪਿਛਲੇ 2 ਮਹੀਨੇ ਪਹਿਲਾਂ ਜਿਹੜੇ ਸ਼ੁਰੂ ਕੀਤੇ ਸੀ ਸੋ 2 ਬਲਾਕ ਹੈਗੇ 35 35 ਦੇ 70 ਮਕਾਨ ਨੇ ਉਹ 70 ਚ 28 ਮਕਾਨ ਬਣ ਚੁੱਕੇ ਨੇ ਹੁਣ ਸਾਡੇ ਬਾਕੀ ਵੀ ਸਾਰੇ ਬਣ ਰਹੇ ਆ ਤੇ ਦਸੰਬਰ ਤੋਂ ਪਹਿਲਾਂ ਪਹਿਲਾਂ ਅਸੀਂ ਜਿਹੜੇ ਉਹ 70 70 ਮਕਾਨ ਜਿਹੜੇ ਬਣਾ ਕੇ ਉਹਨਾਂ ਨੂੰ ਅਸੀਂ ਚਾਹ ਦੀਆਂ ਸੌਂਪ ਦੇ ਆਂ ਸੋ ਸੋਤਰਾ ਵਾਲਾ ਕੱਤੂ ਗੋਸਤ ਨੂੰ ਹੋ ਗਿਆ ਕੋਲਾ ਨਹੀਂ ਹਸਪੀਟਲ ਸਾਡੇ ਦਾ ਸੈਂਟਰ ਚੱਲਦਾ ਸਾਡੇ 132 ਕਲੀਨਿਕ ਲਬੋਰਟਰੀ ਚੱਲ ਰਹੀਆਂ ਨੇ ਸੋ so, 12 ਦੇ ਕਰੀਬ ਸਾਡੇ ਜਿਹੜੇ ਹੈਗੇ ਨੇ ਉਹ ਚੱਲਦੇ ਨੇ ਫਿਜ਼ੀਓਥੈਰੇਪੀ ਸੈਂਟਰ ਚੱਲ ਰਹੇ ਨੇ ਡੈਂਟਲ ਕਲੀਨਿਕ ਚੱਲ ਰਹੇ ਨੇ ਸੋ ਜਿੱਥੇ ਅਸੀਂ ਹੈ ਨਾ ਬਾਕੀ ਸਟੇਟਾਂ 'ਚ ਕੰਮ ਕਰ ਰਹੇ ਸੀ ਹੁਣ ਅਸੀਂ ਤਿੰਨਾਂ ਸਟੇਟਾਂ 'ਚ ਹੋਰ ਕੰਮ ਸ਼ੁਰੂ ਕੀਤਾ ਹੈ ਜਿਨ੍ਹਾਂ 'ਚੋਂ ਇੱਕ ਤਾਂ ਮਹਾਰਾਸ਼ਟਰ ਆ ਗਿਆ ਮਹਾਰਾਸ਼ਟਰ ਦੇ ਵਿੱਚ ਅਸੀਂ ਸ਼ੁਰੂ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਵੈਸਟ ਬੰਗਾਲ 'ਚ ਆਲਰੇਡੀ ਸ਼ੁਰੂ ਕਰ ਚੁੱਕੇ ਹਾਂ ਅਸੀਂ ਉੱਥੇ ਉੱਥੇ ਵੀ ਸਾਡੇ ਪੰਜ ਜਿਹੜੇ ਪੰਜ ਲੋਕੇਸ਼ਨ ਤੇ ਸਾਡੇ ਸੈਂਟਰ ਸਾਰੇ ਵੈਸਟ ਬੰਗਾਲ ਜਾ ਰਹੇ ਨੇ ਅਤਿੰਨ ਦਿਨ ਪਹਿਲਾਂ ਮੈਂ ਜੰਮੂ ਦਵੀ ਅਖਨੂਰ ਹੈ ਸੋ ਪਖਨੂਰ ਜਾ ਕੇ ਆਇਆ ਅਗਨੋਰ ਦੇ ਵਿੱਚ ਅਸੀਂ ਗੁਰਦਾਰ ਸਾਹਿਬ ਦੇ ਵਿੱਚ ਜਿਹੜੇ ਉਹ ਤਿੰਨ ਸੈਂਟਰ ਸ਼ੁਰੂ ਕਰ ਦਿੱਤੇ ਨੇ ਜਿਨ੍ਹਾਂ ਚ ਲੈਬੋਰਟਰੀ ਸ਼ੁਰੂ ਹੋ ਚੁੱਕੀ ਆ ਫਿਜ਼ੀਓਥੈਰੇਪੀ ਸੈਂਟਰ ਤੇ ਡੈਂਟਲ ਕਲੀਨਿਕ ਪਰ ਬਹੁਤ ਸਸਤੇ ਡੇਟਾ ਦੇ 10 12% ਡੇਟਾ ਦੇ ਦੀ ਕੰਮ ਕਰ ਰਹੇ ਆ ਸੋ ਨਾਲ ਸੱਤ ਲੋਕੇਸ਼ਨ ਜਿਹੜੀਆਂ ਹੋਰ ਮੌਥੇ ਕਹੇ ਆ ਉਹਨਾਂ ਨੂੰ ਜੰਮੂ ਕਸ਼ਮੀਰ ਦੇ ਵਿੱਚ ਇਹ ਹੋਰ ਸਨ ਸੱਤ ਲੋਕੇਸ਼ਨ ਇਹੋ ਜੇ ਮਿਲਣਗੀਆਂ ਤੇ ਤਿੰਨ ਤਿੰਨ ਸੈਂਟਰ ਉੱਥੇ ਵੀ ਖੁੱਲ ਜਾਣਗੇ ਪਲੱਸ ਇਹਨਾਂ ਤੋਂ ਬਾਅਦ ਇੱਕ ਐਮਬੂਲੈਂਸ ਦੀ ਲੋੜ ਸੀ ਐਮਬੂਲੈਂਸ ਵੀ ਅਸੀਂ ਦੇ ਆਏ ਉੱਥੇ ਤੇ ਅਲਟਰਾਸਾਉਂਡ ਦੀ ਬਹੁਤ ਜ਼ਿਆਦਾ ਲੋੜ ਸੀ ਕਿਉਂਕਿ ਉਸ ਏਰੀਆ ਵਿੱਚ ਜਿਹੜਾ ਸਾਰਾ ਰਿਮੋਟ ਏਰੀਆ ਉੱਤੇ ਮੈਡੀਕਲ ਫੈਸਿਲਿਟੀ ਹੈ ਨਹੀਂ ਮਿਲ ਰਹੀ ਤੇ ਉੱਥੇ ਫਿਰ ਇੱਕ ਜਿਹੜਾ ਅਲਟਰਾਸਾਉਂਡ ਦਾ ਇਗਜ਼ਾਮ ਕਰਕੇ ਆਏ ਸੋ ਕੋਸ਼ਿਸ਼ ਸਾਡੀ ਹੈ ਕਿ ਜਿੱਥੇ ਇਹੋ ਜਿਹਾ ਦਰਕਾ ਹੈ ਸਾਡਾ ਜਿਹੜਾ ਇਹੋ ਜਿਹੇ ਲੋਕ ਹੈਗੇ ਜਿਹੜੇ ਕਿ ਆਪਣਾ ਇਲਾਜ ਨਹੀਂ ਕਰਾ ਸਕਦੇ ਟੈਸਟ ਨਹੀਂ ਕਰਾ ਸਕਦੇ ਸਾਡੀ ਕੋਸ਼ਿਸ਼ ਹੈ ਅਸੀਂ ਉੱਥੇ ਪਹੁੰਚੀਏ ਉਹਨਾਂ ਤੱਕ ਤੇ ਕੋਈ ਕਿੰਨੀ ਵਰਤੋਂ ਹੈਲਪ ਕਰ ਸਕਦੇ ਅਸੀਂ ਡਾਇਰੈਕਟ ਉਹਨਾਂ ਦੀ ਹੈਲਪ ਕਰਦੇ ਹਾਂ